ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Everyday With Shamsher channel ਤੇ। ਮੈਂ ਤੁਹਾਡਾ ਆਪਣਾ ਸ਼ਮਸ਼ੇਰ। ਅੱਜ ਆਪਾਂ ਸਵਰਾਜ ਟਰੈਕਟਰ ਦਾ ਜਿਹੜਾ ਕੰਮ ਸੀ ਉਹ ਸ਼ੁਰੂ ਕਰਤਾ। ਇਹਨੇ ਲੇਟ ਕਰਾਤਾ ਉਸਤਾਦ ਹਾਂਡੀ ਨੇ। ਆਹ ਸਾਨੂੰ ਸਵਰਾਜ ਜਿਹੜਾ ਲਿਖਿਆ ਹੋਇਆ ਮਿਲਿਆ ਨਹੀਂ। ਆ ਦੇਖੋ, ਇਹ ਮਸਾਂ ਲੱਭਿਆ ਸਵਰਾਜ। ਇਹ ਬਿਲਕੁਲ ਓਰੀਜਨਲ ਸਵਰਾਜ ਦੀ ਹਾਂਡੀ ਆ, ਇਹ ਤੇ ਲਿਖ ਕੇ ਆਉਂਦਾ। ਹੋਰ ਵੀ ਜੇ ਵੀਰ ਕੋਈ ਕੰਮ ਕਰਾ ਰਹੇ ਨੇ ਤਾਂ ਤੁਸੀਂ ਇਹ ਚੀਜ਼ ਨੋਟ ਕਰਿਓ ਵੀ ਇਹ ਹਾਂਡੀ ਤੇ ਲਿਖਿਆ ਆਉਂਦਾ ਸਵਰਾਜ, ਜਦੋਂ ਤੁਸੀਂ ਓਰੀਜਨਲ ਲੈਣੀ ਆ। ਤੇ ਆਹ ਦੇਖੋ, ਆਹ ਸਵਰਾਜ ਦੀ ਸਟਾਰ ਕਿੱਟ ਹੈ ਤੇ ਆਹ ਹੈਗਾ ਕਰਾਉਨ ਆ ਮਿਸਤਰੀ ਸਾਹਿਬ, ਆਹ ਪੀਨੀਅਨ ਸਾਫਟ ਹੈ।
ਪੀਨੀਅਨ ਸਾਫਟ ਜੀ।
ਆਹ ਦੇਖੋ, ਇਹ ਵੀ ਸਵਰਾਜ ਦੀ ਹੈ। ਤਾਂ ਸਾਰਾ ਇੱਕ ਇੱਕ ਪਾਰਟ ਆਪਾਂ ਜੈਨੂਅਨ ਪਾਵਾਂਗੇ। ਇਧਰ ਮਿਸਤਰੀ ਸਾਹਿਬ ਕੱਢੀ ਜਾਂਦੇ ਨੇ ਸਮਾਨ ਤੇ ਇਹਨੂੰ ਹੁਣ ਚੰਗੀ ਤਰ੍ਹਾਂ ਵਾਸ਼ ਕਰਕੇ ਡੀਜ਼ਲ ਦੇ ਨਾਲ। ਤੇ ਇੱਧਰ ਦੇਖੋ, ਸ਼ੁਰੂਆਤ ਤੋਂ ਪਹਿਲਾਂ ਕਾਗਜ਼ ਜਿਹੜਾ ਤੁਹਾਨੂੰ ਕਿਹਾ ਸੀ ਆਪਾਂ ਲਾ ਕੇ ਪ੍ਰੋਪਰ ਬੰਦ ਕਰਤਾ, ਮਿੱਟੀ ਬਿਲਕੁਲ ਮਿੱਟੀ ਨਾ ਆਵੇ। ਤੇ ਹੁਣ ਆਪਾਂ ਕਰਦੇ ਹਾਂ ਸ਼ੁਰੂ ਤੇ ਅੱਗੇ ਦਿਖਾਉਣਾ, ਵੀਡੀਓ 'ਚ ਬਣੇ ਰਹੋ। ਜਮਾ ਆਪਾਂ ਕੰਪਨੀ ਨਾਲ ਦੀ ਫਿਟਿੰਗ ਕਰਨੀ ਹੈ ਜੀ।
ਪੂਰੀ।
ਪੂਰੀ ਐਨ ਫੈਵੀਕਵਿਕ 203 ਨੰਬਰ ਲਾ ਕੇ।
ਹਾਂ ਜੀ ਹਾਂ, ਫੈਵੀਕਵਿਕ ਨਟ ਨਹੀਂ ਖੁੱਲਦਾ ਜੀ ਇਹਦੇ ਨਾਲ।
ਹਾਂਜੀ ਕਿਸਾਨ ਭਰਾਵੋ, ਆ ਦੇਖੋ ਆਪਾਂ ਜਿਹੜਾ ਬੈਰਿੰਗ ਗੁੱਲੇ ਦੇ ਵਿੱਚ ਠੋਕ ਰਹੇ ਹਾਂ ਨਾ, ਆ ਦੇਖੋ ਇਹਨੂੰ ਗਰਮ ਕਰਕੇ ਪਾਵਾਂਗੇ। ਮਿਸਤਰੀ ਸਾਹਿਬ ਕਹਿੰਦੇ ਵੀ ਆਪਾਂ ਐ ਨਹੀਂ ਠੋਕਣਾ, ਕਿਉਂਕਿ ਇਹਦੇ ਨਾਲ ਫਿਰ ਸੈਟਿੰਗ ਖਰਾਬ ਹੋ ਜਾਂਦੀ ਆ ਗੁੱਲਿਆਂ ਦੀ ਤੇ ਬੈਰਿੰਗਾਂ ਦੀ।
ਕੋਣ ਵੀ
ਬੈਰਿੰਗ ਘੱਟ ਚੱਲਦੇ ਨੇ, ਫਿਰ ਦਿੱਕਤ ਆ ਜਾਂਦੀ ਆ।
ਕੋਣ ਵੀ ਭੁਰ ਸਕਦੀ ਹੈ ਜੀ।
ਕੋਣ ਵੀ ਭੁਰ ਸਕਦੀ ਆ, ਮਿਸਤਰੀ ਸਾਹਿਬ ਕਹਿੰਦੇ ਕੋਣ ਵੀ ਭੁਰ ਸਕਦੀ ਆ। ਤਾਂ ਇਹਨੂੰ ਬਾਹਲਾ ਗਰਮ ਕਰਨ ਦੀ ਲੋੜ ਨਹੀਂ, ਬਸ 1-2 ਮਿੰਟ, ਮਿੰਟ ਕੁ ਗਰਮ ਕਰਕੇ ਆਪਾਂ ਨਾਲ ਦੀ ਨਾਲ ਪਾ ਦਾਂਗੇ।
ਛੱਡ ਦਿਆਂ?
ਛੱਡ ਦੇ ਫਿਰ।
ਬਹਿ ਗਿਆ ਥੱਲੇ, ਤੂੰ ਥੱਲੇ ਦਾ ਕਿੱਥੇ ਜਾਊ। ਲਓ ਜੀ ਦੋਸਤੋ, ਅੱਜ ਆਪਾਂ ਜਿਹੜੇ ਆਹ ਬੁੱਲ ਪਿਨੀਅਨ ਸਾਫਟਾਂ ਦੇ ਵਿੱਚ ਬੈਰਿੰਗ ਬੂਰਿੰਗ ਸਾਰੇ ਫਿੱਟ ਕਰ ਲਏ ਤੇ ਇਧਰੋਂ ਜਿਹੜਾ ਆਹ ਕਰਾਊਨ ਪਿਨੀਅਨ ਸਾਫਟ ਹੈ, ਇਹਦੇ ਵਿੱਚ ਵੀ ਆਪਾਂ ਬੈਰਿੰਗ ਫਿੱਟ ਕਰ ਲਿਆ, ਸਾਰੇ ਗਰਮ ਕਰਕੇ ਕਰ ਲਏ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ ਸੀ। ਬਾਕੀ ਆਪਾਂ ਕੱਲ ਨੂੰ ਜਦੋਂ ਇਹਦੇ ਵਿੱਚ ਆਪਾਂ ਹਾਂਡੀ 'ਚ ਫਿਟਿੰਗ ਕਰਾਂਗੇ, ਇਹ ਚੀਜ਼ਾਂ ਸਾਰੀਆਂ ਫੇਰ ਦਿਖਾਵਾਂਗੇ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਸੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਿਲਦੇ ਆ ਕੱਲ ਨੂੰ ਇੱਕ ਨਵੇਂ ਬਲੌਗ 'ਚ।